ਕਿਉਂਕਿ ਜੋ ਇਹ ਮਾਮਲਾ ਹੋਇਆ, ਜੋ ਕਸ਼ਮੀਰ ਦੇ ਵਿੱਚ ਇਹ ਘਟਨਾਕ੍ਰਮ ਵਾਪਰੀ, ਇਸ ਨੂੰ ਲੈ ਕੇ ਪੂਰੇ ਦੇਸ਼ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਜਿਹੜਾ ਹੈ ਉਹ ਪੂਰੀ ਤਰ੍ਹਾਂ ਨਾਲ ਦਹਿਲ ਚੁੱਕਿਆ ਹੈ। ਬਲਵੀਰ ਸਿੱਧੂ ਸਾਡੇ ਨਾਲ ਮੌਜੂਦ। ਸਰ, ਕਿਸ ਤਰ੍ਹਾਂ ਦੇ ਕੰਨਿਆ ਕੁਮਾਰੀ ਤੋਂ ਲੈ ਕੇ ਕਹਿੰਦੇ ਕਸ਼ਮੀਰ ਪੂਰੀ ਤਰ੍ਹਾਂ ਨਾਲ ਅਲਰਟ ਜਾਰੀ ਹੋ ਚੁੱਕਿਆ ਹੈ, ਦੇਸ਼ ਦਹਿਲ ਚੁੱਕਿਆ ਹੈ, ਜੋ ਅੱਤਵਾਦੀ ਹਮਲਾ ਹੋਇਆ, ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ, ਬੜੀ ਮੰਦਭਾਗੀ ਘਟਨਾ ਹੋਈ ਹੈ। ਬਹੁਤ ਇਨੋਸੈਂਟ ਜਿਹੜੇ ਬੱਚਿਆਂ ਦਾ, ਵਿਚਾਰਿਆਂ ਦਾ, ਇਨਸਾਨਾਂ ਦਾ ਖੂਨ ਡੋਲ੍ਹਿਆ ਗਿਆ ਹੈ। ਇਹ ਤੋਂ ਵੱਡਾ ਕੋਈ ਨੁਕਸਾਨ ਹਿੰਦੁਸਤਾਨ ਦਾ ਹੋ ਨਹੀਂ ਸਕਦਾ। ਅੱਜ ਹਿੰਦੁਸਤਾਨ ਦਾ ਬੱਚਾ ਬੱਚਾ ਇਸ ਗੱਲ ਲਈ ਬੜਾ, ਮੈਂ ਕਹਿੰਦਾ ਵੀ ਇਸ ਵੇਲੇ ਫਿਕਰਮੰਦ ਹੈ ਵੀ ਕਿਉਂ ਇਸ ਤਰ੍ਹਾਂ ਹੋਇਆ। ਔਰ ਜਿਹੜੇ ਦੁਸ਼ਮਣਾਂ ਨੇ ਕੰਮ ਕੀਤਾ ਹੈ, ਉਹ ਬੜਾ ਕਾਇਰਤਾ ਵਾਲਾ ਕੰਮ ਹੈ ਕਿ ਜੇ ਕੋਈ ਉਹਨਾਂ ਲੜਾਈ ਦਾ ਜਾਂ ਹੋਰ ਮਨਸੂਬਾ ਸੀ ਤਾਂ ਉਹਨੂੰ ਚਾਹੀਦਾ ਸੀ ਕਿ ਫਰੰਟ 'ਤੇ ਆ ਕੇ, ਬਾਰਡਰ 'ਤੇ ਆ ਕੇ ਲੜਦੇ ਜਾਂ ਮੈਸੇਜ ਦੇ ਕੇ ਲੜਦੇ। ਪਰ ਇਸ ਤਰ੍ਹਾਂ ਇੱਕ ਇਨੋਸੈਂਟ ਬੰਦੇ ਜਿਹੜੇ ਵਿਚਾਰੇ ਆਪਣੇ ਇੰਜੋਏ ਕਰਨ ਵਾਸਤੇ ਗਏ ਸੀ, ਕੋਈ ਨਵਾਂ ਮੈਰਿਜ ਸੀ ਜਾਂ ਕੋਈ ਆਪਣੇ ਬੱਚਿਆਂ ਨਾਲ ਗਿਆ ਸੀ, ਉਹਦੇ ਸਾਹਮਣੇ ਉਹਦੇ ਪਿਤਾ ਦਾ ਮਰਡਰ ਕਰਨਾ ਇਹ ਤੋਂ ਵੱਡਾ ਪਾਪ ਹੋ ਸਕਦਾ ਹੈ? ਤੇ ਉਹਨਾਂ ਵਾਸਤੇ ਨਾ ਸਹਿਣਯੋਗ ਤੇ ਨਾ ਕਹਿਣਯੋਗ ਹੈ। ਅਸਹਿ ਤੇ ਕਹਿ ਸਦਮਾ ਇਹ, ਇਹਦਾ ਅਸੀਂ ਸ਼ਬਦਾਂ ਰਾਹੀਂ ਇਹਨੂੰ ਬਿਆਨ ਨਹੀਂ ਕਰ ਸਕਦੇ। ਪਰ ਇਹਦੇ ਸਾਡੇ ਦੇਸ਼ ਲਈ ਬੜਾ ਚਿੰਤਾ ਦਾ ਵਿਸ਼ਾ ਵੀ ਹੈ ਔਰ ਇਸ ਮੁੱਦੇ ਉੱਤੇ ਸਾਰਾ ਦੇਸ਼ ਇਕਜੁੱਟ ਹੋ ਕੇ ਇਸ ਗੱਲ ਦੇ ਖਿਲਾਫ ਉਹਦੀ ਨਿੰਦਾ ਵੀ ਕਰਦਾ ਹੈ ਤੇ ਡਟ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਵਾਸਤੇ ਲੜਨ ਨੂੰ ਵੀ ਤਿਆਰ ਹੈ।
ਸੋ ਸਰ, ਉਹ ਵੀਡੀਓ ਦੇ ਵਿੱਚ ਤੁਸੀਂ ਦੇਖੀ ਹੋਊਗੀ ਵੀਡੀਓ, ਜਦੋਂ ਇੱਕ ਮਹਿਲਾ ਜਿਹੜੀ ਆ ਉਹ ਗੁਹਾਰ ਲਗਾ ਰਹੀ ਹੁੰਦੀ ਹੈ, ਜਿਹਦੇ 'ਚ ਕਿਸ ਤਰ੍ਹਾਂ ਜਦੋਂ ਵੀਡੀਓ
ਬਿਲਕੁਲ। ਦੇਖੋ, ਜਦੋਂ ਉਹ ਇੱਕ ਹਲੇ ਬਿਲਕੁਲ ਨਿਊ ਕਪਲ ਸੀਗਾ, 16 ਅਪ੍ਰੈਲ ਨੂੰ ਮੈਰਿਜ ਹੋਈ ਹੈ ਵਿਚਾਰਿਆਂ ਦੀ, ਲੈਫਟੀਨੈਂਟ ਸੀ ਨੇਵੀ ਦੇ ਵਿੱਚ, ਤੇ ਉਦੋਂ ਅੱਜ 2-4 ਦਿਨ ਪਹਿਲਾਂ ਹੀ ਉਹਦੇ ਬਾਅਦ ਹੀ ਉਹਦੇ ਵਿਚਾਰੇ ਇੱਦਾਂ ਘਟਨਾ ਵਾਪਰ ਜਾਂਦੀ ਹੈ। ਉਹਨੇ ਉੱਥੇ ਵਿਚਾਰੇ ਨੇ ਬਕਾਇਦਾ ਰਿਕੁਐਸਟ ਕਿ ਮੈਨੂੰ ਵੀ ਗੋਲੀ ਮਾਰ ਦਿਓ। ਐਦੂੰ ਵੱਡੇ ਸ਼ਬਦ ਕੀ ਕਹਿ ਸਕਦੀ ਹੈ ਤੇ ਐਦੂੰ ਵੱਡਾ ਪਾਪ ਕੀ ਹੋ ਸਕਦਾ ਫਿਰ? ਤੇ ਐਸੇ ਲੋਕਾਂ ਦੇ ਨਾਲ ਬਿਲਕੁਲ ਬਹੁਤ ਹੀ ਸਖਤ ਨਾਲ ਸਖਤ ਪੇਸ਼ ਹੋਣਾ ਚਾਹੀਦਾ ਔਰ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ।
ਸੋ ਸਰ, ਇੰਨਾ ਬੜਾ ਟੂਰਿਸਟ ਸਪੋਟ ਸੀਗਾ ਪਹਿਲਗਾਮ ਦੇ ਵਿੱਚ, ਅਕਸਰ ਕਾਫੀ ਲੋਕ ਪਹੁੰਚਦੇ ਨੇ, ਪਰ ਮੰਨਦੇ ਹੋ ਕਿਤੇ ਨਾ ਕਿਤੇ ਸੁਰੱਖਿਆ ਉੱਥੇ ਨਾ ਨਾ ਹਾਲ, ਕਿਉਂਕਿ 370 ਆਰਟੀਕਲ ਬੀਜੇਪੀ ਨੇ ਇਹ ਗੱਲ ਕਹੀ ਸੀਗੀ ਵੀ ਉਹ ਪੂਰੀ ਟੋਟਲੀ ਸੇਫ ਹੋ ਚੁੱਕਾ ਕਸ਼ਮੀਰ, ਬਟ ਇਹ ਜੋ ਟੈਰਰਿਸਟ ਆਰਗੇਨਾਈਜੇਸ਼ਨ ਟੀਆਰਐਸ ਨੇ ਵੀ ਜੋ
ਦੇਖੋ, ਇੱਥੋਂ ਦੇ ਹਾਲਾਤ ਬਾਰੇ ਤਾਂ ਮੈਨੂੰ ਪਤਾ ਨਹੀਂ ਕਿੱਦਾਂ ਉਹ ਆਏ, ਕਿੱਦਾਂ ਗਏ, ਕਿੱਦਾਂ ਯੂਨੀਫਾਰਮ ਪਾਈ ਸੀ, ਕਿ ਉਹਨਾਂ ਨੇ ਕੀਤਾ ਸੀਗਾ, ਪਰ ਲੇਕਿਨ ਇੱਕ ਚਿੰਤਾ ਦਾ ਵਿਸ਼ਾ ਤਾਂ ਹੈ ਕਿ ਵੀ ਸਾਡੀ ਕਿੱਥੇ ਕੋਈ ਢਿੱਲ ਰਹੀ ਆ, ਕੋਈ ਸਾਡੀ ਇੰਟੈਲੀਜੈਂਸ ਢਿੱਲ ਰਹੀ ਆ ਜਾਂ ਕੋਈ ਸਾਡਾ ਕੋਈ ਚੀਜ਼ ਫੇਲੀਅਰ ਰਹੀ ਆ। ਪਰ ਹੁਣ ਉਹ ਗੱਲਾਂ ਬਾਅਦ ਦੀਆਂ ਨੇ, ਉਹ ਇੰਸੀਡੈਂਟ ਹੋ ਚੁੱਕਿਆ ਹੈ। ਹੁਣ ਅਸੀਂ ਉਸ ਇੰਸੀਡੈਂਟ ਦਾ ਕਵਰ ਅਪ ਕਿੱਦਾਂ ਕਰਨਾ ਹੈ ਜਾਂ ਅਸੀਂ ਉਹਨਾਂ ਬੱਚਿਆਂ ਦੇ ਜਿਹੜੇ ਉਹਦੇ ਜ਼ਖਮ ਨੇ, ਕਿਵੇਂ ਅਸੀਂ ਮਰ੍ਹਮ ਲਾਉਣੀ ਹੈ, ਇਹ ਹੁਣ ਦੇਸ਼ ਨੇ ਸੋਚਣਾ ਹੈ। ਤੇ
ਪੰਜਾਬ ਦੇ ਮੁੱਖ ਮੰਤਰੀ ਨੇ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਪੰਜਾਬ ਦੇ ਵਿੱਚ, ਕਹਿੰਦੇ ਵੀ ਇੱਥੇ ਵੀ ਸਿਕਿਉਰਿਟੀ ਨੂੰ ਪੂਰਾ ਤੈਨਾਤ ਕੀਤਾ ਗਿਆ ਕਿ ਇਹ ਚੀਜ਼ਾਂ ਨਾ ਹੋਣ।
ਬਿਲਕੁਲ ਹੋਣਾ ਚਾਹੀਦਾ। ਇਸ ਗੱਲ ਤੇ ਸਾਨੂੰ ਸਾਰਿਆਂ ਨੂੰ ਅਵੇਅਰ ਹੋਣਾ ਚਾਹੀਦਾ ਕਿ ਜੇ ਇੱਦਾਂ ਕੋਈ ਮਿਸਹੈਪਨ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਬੜੇ ਬੰਬ ਧਮਾਕੇ ਹੋ ਚੁੱਕੇ ਨੇ, ਤੇ ਇਸ ਕਰਕੇ ਕਿਸੇ ਵੇਲੇ ਵੀ ਜਿਹੜਾ ਦੁਸ਼ਮਣ ਨੂੰ ਆਪਾਂ ਕੀ ਕਹਿ ਸਕਦੇ ਹਾਂ, ਉਹ ਦੁਸ਼ਮਣ ਕੁਛ ਵੀ ਕਰ ਸਕਦਾ। ਤੇ ਇਸ ਲਈ ਸਾਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਉਹ ਲੜਾਈ ਵਾਸਤੇ, ਇਹਨਾਂ ਵਾਸਤੇ।
ਤਾਂ ਸਾਡੇ ਨਾਲ ਬਲਵੀਰ ਸਿੰਘ ਸਿੱਧੂ ਹੀ ਮੌਜੂਦ ਸੀਗੇ। ਤਾਂ ਜੋ ਇਹ ਘਟਨਾਕ੍ਰਮ ਵਾਪਰਿਆ, ਜੋ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇਹ ਘਟਨਾ ਵਾਪਰਿਆ, ਇਸ ਨੂੰ ਲੈ ਕੇ ਇੱਕ ਪਾਸੇ ਅੱਜ ਜਿੱਥੇ ਬੀਜੇਪੀ ਨੇ ਪਾਕਿਸਤਾਨ ਤੇ ਅੱਤਵਾਦੀਆਂ ਪੁਤਲਾ ਫੂਕਿਆ, ਉੱਥੇ ਹੀ ਪੰਜਾਬ ਕਾਂਗਰਸ ਦੇ ਬਾਹਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਪੁਤਲਾ ਫੂਕਿਆ ਗਿਆ। ਸਿੱਧੇ ਤੌਰ ਤੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਦੇਸ਼ ਨੂੰ, ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਦੇ ਲਈ ਸਾਰੇ ਇਕੱਠੇ ਹੋਣਗੇ ਤੇ ਇਹਨਾਂ ਦਾ ਜਵਾਬ ਜਿਹੜਾ ਹੈ ਜਲਦ ਹੀ ਮਿਲੂਗਾ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, ਰਿਆਸਤ ਚੰਡੀਗੜ੍ਹ।